ਲਓ ਬਾਈ, ਕਿਸਾਨਾਂ ਨੇ ਤੋੜਤੇ ਸਾਰੇ ਰਿਕਾਰਡ। ਹਜ਼ਾਰਾਂ ਟਰੈਕਟਰ ਜਿਹੜਾ shambu border ਤੇ ਇਕੱਠਾ ਹੋ ਗਿਆ। ਇਸ ਵੇਲੇ ਤੁਸੀਂ Live ਜਿਹੜੀਆਂ ਤਸਵੀਰਾਂ ਵੇਖ ਰਹੇ ਹੋ, ਹਜ਼ਾਰਾਂ ਟਰੈਕਟਰ ਆ ਗਿਆ ਬਾਈ। ਕਹਿੰਦੇ ਜਾਂਦੇ ਨਹੀਂ, ਜਾਂਦੇ ਨਹੀਂ, ਕਿਸਾਨਾਂ ਨੇ ਗਾਹ ਪਾਤਾ ਸੱਚੀ। ਅੱਜ ਤੇਰਾਂ ਫਰਵਰੀ ਹੈ ਤੇ ਅੱਜ ਜਿਹੜਾ ਕਿਸਾਨ ਦਿੱਲੀ ਨੂੰ ਚੱਲੇ ਨੇ, ਤੇ ਆਜੋ ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ।
ਦੇਖ ਸਕਦੇ ਹੋ ਉੱਥੋਂ ਆਈਆਂ ਨੇ ਸੰਗਤਾਂ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਕਹਿਣਾ ਅਸੀਂ ਇਹ ਚਾਹੁੰਦੇ ਆ, ਜਿਹੜੀਆਂ ਇਹ ਜ਼ਾਲਮ ਸਰਕਾਰਾਂ ਸਾਡੇ ਆਗੂਆਂ ਨੂੰ ਤਿੰਨ ਚਾਰ ਦਿਨ ਹੋ ਗਏ ਆ ਮੀਟਿੰਗਾਂ ਦੇ ਵਿੱਚ ਰੱਖਣ ਡਏ ਆ, ਬਹਾਨੇ ਲਾਉਣ ਡਏ ਆ ਵੀ ਕਿਸੇ ਤਰੀਕੇ ਨਾਲ ਕਿਸਾਨ ਟਲ ਜਾਣ। ਪਰ ਅਸੀਂ ਇਹਨਾਂ ਨੂੰ ਇੱਕ ਗੱਲ ਦੱਸ ਦੇਣਾ ਚਾਹੁੰਦੇ ਆ ਮੋਦੀ ਸਰਕਾਰ ਨੂੰ, ਸਾਡੀ ਕਿਸਾਨਾਂ ਦੀ, ਮਜ਼ਦੂਰਾਂ ਦੀ ਜਿੱਤ ਉਦੋਂ ਹੀ ਹੋ ਜਾਣੀ ਆ ਜਿੱਦਣ ਅਸੀਂ ਹਰਿਆਣੇ ਵਾਲਾ ਬਾਰਡਰ ਤੋੜ ਕੇ ਤੇਰੇ ਅੰਦਰ ਹਰਿਆਣੇ 'ਚ ਵੜ ਗਏ। ਪੰਜਾਬ 'ਚੋਂ ਜਦੋਂ ਹਰਿਆਣੇ ਚਲੇ ਗਏ, ਸਾਡੀ ਉਦੋਂ ਜਿੱਤ ਆ।
ਤੇ ਬਾਰਡਰ ਫਿਰ ਤੋੜੋਗੇ?
ਬਾਰਡਰ ਤੋੜਾਂਗੇ ਜੀ, ਅਸੀਂ ਸਭ ਕੁਝ ਲੈ ਕੇ ਆਏ ਆ, ਵੱਡੇ ਵੱਡੇ ਵਿਦਾਨ ਲੈ ਕੇ ਆਏ ਆ, ਸੰਗਲ ਲੈ ਕੇ ਆਏ ਆ, ਜੇਸੀਬੀਆਂ ਦਾ ਪ੍ਰਬੰਧ ਹੋਇਆ ਪਿਆ ਲਾਗੇ ਲਾਗੇ ਸਾਰਾ ਹੈਡ ਰਿਹਾ ਦਾ।
ਅੱਛਾ, ਜਿਵੇਂ ਲਾਲ ਕਿਲੇ ਚੋਂ ਸਿੱਲ ਖਿੱਚ ਕੇ ਲਿਆਏ ਸੀ ਜੱਸਾ ਸਿੰਘ ਆਹਲੂਵਾਲੀਆ,
ਮੈਂ ਕਿਹਾ ਜੱਸਾ ਸਿੰਘ ਆਲੂ ਵਾਲੀਆ, ਮੈਂ ਕਿਹਾ ਜੀ ਜੱਸਾ ਸਿੰਘ ਆਹਲੂਵਾਲੀਆ ਦਾ ਵਾਰਸ ਆ।
ਐਂ ਪੱਟ ਦੋਗੇ ਬਾਹਰ ਸਾਂ।
ਇਹਨਾਂ ਸਰਕਾਰਾਂ ਨੇ ਸਾਡਾ ਮੁੱਲ ਨਹੀਂ ਪਾਇਆ। ਅਸੀਂ ਇਹਨਾਂ ਦੀ ਥਾਂ ਤੇ ਸਾਡੇ ਵਾਰਸ, ਜਿਨ੍ਹਾਂ ਦੇ ਅਸੀਂ ਵਾਰਸ ਆ ਨਾ, ਜੱਸਾ ਸਿੰਘ ਆਹਲੂਵਾਲੀਆ ਨਹੀਂ, ਇਹਨਾਂ ਦੀ ਖਾਤਰ ਲੜਦੇ ਰਹੇ ਆ। ਅੱਜ ਇਹਨਾਂ ਨੇ ਸਾਡਾ ਸਿੱਖ ਕੌਮ ਦਾ ਮੁੱਲ ਨਹੀਂ ਪਾਉਣ ਡੇ, ਸਾਨੂੰ ਸੜਕਾਂ ਤੇ ਰੋਲਣ ਡਏ ਆਏ ਸਮੇਂ ਦੀਆਂ ਹਕੂਮਤਾਂ।
ਤੇ ਜਿਸ ਤਰ੍ਹਾਂ ਬਾਰਡਰ ਬਣਾਤਾ ਆਲੇ ਦੁਆਲੇ, ਜਿਵੇਂ ਕੋਈ ਅੱਡ ਦੇਸ਼ ਹੁੰਦਾ ਹੈ, ਇਹ ਇਹਦਾ ਇਹਦੇ ਬਾਰੇ ਕੀ?
ਪਹਿਲਾਂ ਸਾਨੂੰ ਇਹ ਇੱਕ ਗੱਲ ਅਸੀਂ ਪੁੱਛਣਾ ਚਾਹੁੰਦੇ ਆ ਇਸ ਭਾਰਤ ਦੀ ਸਰਕਾਰ ਨੂੰ ਕਿ ਪੰਜਾਬ ਭਾਰਤ ਦੇ ਵਿੱਚ ਨਹੀਂ ਆਉਂਦਾ? ਜੇ ਭਾਰਤ ਦੇ ਵਿੱਚ ਨਹੀਂ ਆਉਂਦਾ, ਫਿਰ ਜਦੋਂ ਰੌਲਾ ਪੈਂਦਾ ਤੁਸੀਂ ਪੰਜਾਬ ਨੂੰ ਅੱਡ ਕਰ ਦਿਓ, ਕੰਡਿਆਂ ਵਾਲੀ ਤਾਰ ਲਾ ਦਿਓ ਘੇਰੇ ਘੇਰੇ। ਅਸੀਂ ਨਹੀਂ ਕਿ ਸਟੇਜ ਦੇ ਵਿੱਚ ਵੜਾਂਗੇ, ਆਪਣਾ ਆਪ ਸਿਸਟਮ ਕਰਾਂਗੇ, ਆਪਣੇ ਕਾਨੂੰਨ ਹੋਣਗੇ ਸਾਡੇ। ਫਿਰ ਇਹਨਾਂ ਦਾ ਪਾਕਿਸਤਾਨ ਤੋਂ ਵੀ ਮਾੜੀ ਕਰਨ ਦਾ ਸਾਡੇ ਨਾਲ।
ਬਿਲਕੁਲ ਬਿਲਕੁਲ ਜੀ ਬਿਲਕੁਲ। ਦੇਖ ਸਕਦੇ ਹੋ ਜੀ ਸੁਲਤਾਨ ਪਿੰਡ ਤੋਂ ਵੱਡੀ ਗਿਣਤੀ ਦੇ ਵਿੱਚ ਜੇ ਕਹਿ ਦਈਏ ਇੱਧਰ ਟਰਾਲੀਆਂ ਜਾ ਰਹੀਆਂ ਨੇ, ਖਨੌਰੀ ਵੱਲ ਨੂੰ ਟਰੈਕਟਰ ਜਾ ਰਹੇ ਨੇ, ਤੁਹਾਨੂੰ ਦਿਖਾਇਆ। ਤੇ ਇੱਧਰਲੇ ਪਾਸੇ ਜੇ ਕਹਿ ਦਈਏ ਹਜ਼ਾਰਾਂ ਟਰਾਲੀਆਂ ਖੜੀਆਂ ਨੇ, ਦੇਖ ਸਕਦੇ ਹੋ। ਇੱਧਰੋਂ ਦੇਖ ਸਕਦੇ ਹੋ ਵੀ ਵੱਡੀ ਕਾਫਲੇ ਦੇ ਉੱਪਰ ਵੀ ਨਿਗਾਹ ਮਾਰ ਲਓ ਜੀ, ਬਹੁਤ ਵੱਡੀ ਗਿਣਤੀ ਦੇ ਵਿੱਚ ਆ ਦੇਖੋ, ਦੇਖ ਸਕਦੇ ਹੋ ਜੀ ਤਸਵੀਰਾਂ। ਤੇ ਇੱਧਰ ਵਿੱਚ ਜੋ ਖੜੀਆਂ ਨੇ ਦਾਣਾ ਮੰਡੀ ਦੇ ਵਿੱਚ, ਉਹ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ ਕਿ ਹਜ਼ਾਰਾਂ ਟਰਾਲੀਆਂ ਇੱਥੇ ਹਜੇ ਖੜੀਆਂ ਨੇ, ਟਰੱਕ ਭਰੇ ਹੋਏ ਕਿਸਾਨ ਜੇ ਕਹਿ ਦਈਏ ਪੰਜਾਬ ਦੇ ਕੋਨੇ-ਕੋਨੇ ਚੋਂ, ਜ਼ਿਆਦਾਤਰ ਬਠਿੰਡਾ, ਮੁਕਤਸਰ ਸਾਹਿਬ, ਗਿੱਦੜਬਾਹਾ, ਅੰਮ੍ਰਿਤਸਰ ਸਾਹਿਬ ਤੇ ਸਾਰੇ ਪਾਸਿਓਂ, ਯਾਨੀ ਕਿ ਵੀ ਗੈਰ ਰਾਜਨੀਤਿਕ। ਬਿਲਕੁਲ ਜੀ ਬਿਲਕੁਲ। ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ? ਇੱਕ ਗੱਲ ਮੇਨ ਹੈ, ਰੜਕਦੀ ਹੈ, ਕੁਝ ਜਥੇਬੰਦੀਆਂ ਜੋ ਨਹੀਂ ਆਈਆਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਆ ਜਾਣਗੀਆਂ ਵੀ ਹੌਲੀ ਹੌਲੀ। ਕੱਲ ਦੀਆਂ ਪੰਜ ਜਥੇਬੰਦੀਆਂ ਆ ਗਈਆਂ ਵਾ ਤੇ ਦੂਜੀਆਂ ਵੀ ਹੌਲੀ ਆਉਣਗੀਆਂ, ਕਿਉਂਕਿ ਸਾਰਿਆਂ ਦਾ ਸਾਂਝਾ ਕੰਮ ਆ, ਰਲ ਮਿਲ ਕੇ ਕੰਮ ਚੱਲੂਗਾ।
ਅੱਛਾ, ਸਾਰੀਆਂ ਆਉਣਗੀਆਂ, ਠੀਕ ਹੈ ਜੀ।
ਆਉਣਗੀਆਂ ਆਉਣਗੀਆਂ, ਆਉਣਾ ਹੀ ਪੈਣਾ ਉਹਨਾਂ ਨੂੰ।
ਕਿਹੜਾ ਆਪਣਾ ਅੰਮ੍ਰਿਤਸਰ ਸਾਹਿਬ ਤੋਂ?
ਸਾਡਾ ਅੰਮ੍ਰਿਤਸਰ ਪਿੰਡ ਆ ਜੀ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ।
ਕੋਟ ਬੁੱਢਾ, ਬਿਲਕੁਲ ਜੀ, ਕੋਟ ਬੁੱਢਾ, ਠੀਕ ਹੈ ਜੀ ਬਿਲਕੁਲ। ਕੋਟ ਬੁੱਢੇ ਤੋਂ ਕਾਫੀ ਸੰਗਤ ਆਈ ਹੈ ਜੇ ਕਹਿ ਦਈਏ। ਦੇਖੋ ਵੱਡਾ ਟਰਾਲਾ ਭਰਿਆ ਹੋਇਆ ਹੈਗਾ, ਦੇਖ ਸਕਦੇ ਹੋ। ਬਜ਼ੁਰਗ ਬੈਠੇ ਨੇ ਸਾਡੇ। ਸਤਿ ਸ੍ਰੀ ਅਕਾਲ ਜੀ ਬਾਪੂ ਜੀ, ਦੇਖ ਸਕਦੇ ਹੋ ਕੋਟ ਬੁੱਢੇ ਤੋਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ।
ਅੰਮ੍ਰਿਤਸਰ ਤੋਂ ਵੱਡਾ ਕਾਫਲਾ ਜਿਹੜਾ ਅੰਮ੍ਰਿਤਸਰ ਤੋਂ ਅੰਮ੍ਰਿਤਸਰ ਤੋਂ ਜਿਹੜਾ ਸਾਡਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਜਿਹੜਾ ਵੱਡਾ ਕਾਫਲਾ ਵਾ ਅੰਮ੍ਰਿਤਸਰ ਤਰਨਤਾਰਨ ਦਾ ਇੱਥੇ ਆਇਆ ਵਾ, ਤੇ ਫਿਰੋਜ਼ਪੁਰ ਉਹ ਵੀ ਇੱਥੇ ਆ, ਤੇ ਕਪੂਰਥਲਾ, ਜਲੰਧਰ।
ਤੇ ਸਬਰ ਸਰਬਣ ਸਿੰਘ ਪੰਧੇਰ, ਉਹ
ਸਰਮਨ ਸਰਵਨ ਸਿੰਘ ਭਨੇਰ ਸਾਡਾ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟਬੁੱਢਾ, ਸਾਡੀ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਵਾ ਜਿਹੜੀ ਲਗਭਗ ਉਹਦੀ ਕਿਸਾਨ ਮਜ਼ਦੂਰ ਹੈ।
ਕੋਟ ਬੁੱਢਾ ਇੰਦਰਜੀਤ ਸਿੰਘ। ਠੀਕ ਹੈ ਜੀ,
ਸਾਡੀ ਕਿਸਾਨ ਸੰਘਰਸ਼ ਕਮੇਟੀ ਸਾਡੀ ਉਹ ਜਿਹੜੀ ਪੁਰਾਣੀ ਚੱਲੀ ਆਉਂਦੀ ਆ, ਉਹ ਵੀ ਸਾਡਾ ਜਦੋਂ
ਠੀਕ ਹੈ। ਸਾਰਾ ਫਿਰ ਇਹ ਕੋਟ ਬੁੱਢੇ ਵਾਲੀ ਸਾਈਡ ਇੱਥੇ ਆਈ ਆ ਸਾਰੀ, ਤਰਨ ਤਾਰਨ ਵਾਲੀ,
ਬਿਲਕੁਲ ਜੀ ਬਿਲਕੁਲ ਇੱਥੇ ਆਈ ਆ। ਤੇ ਉਹ ਤੋਂ ਅਗਲੇ ਪਾਸੇ ਜਿਹੜਾ ਤੇਰਾਂ ਤਰੀਕ ਨੂੰ ਅੱਜ ਸਾਡੇ ਵੱਡੇ ਕਾਫਲੇ ਜਿਹੜੇ ਫੇਰ ਫੇਰ ਦੁਬਾਰੇ ਪਿੰਡਾਂ ਤੋਂ ਚੱਲਣਗੇ ਵੱਡੇ ਲੈਵਲ ਤੇ ਜਿਹੜਾ ਇੱਥੇ ਆਵਾਂਗੇ।
ਤਰਨ ਤਾਰਨ ਬਿਲਕੁਲ। ਠੀਕ ਹੈ।
ਕੱਲ ਸਾਡੀ ਸੌ ਸਵਾ ਸੌ ਟਰਾਲੀ ਕੱਲ ਆਈ ਆ।
ਜਿਹੜਾ ਬਾਰਡਰ ਦੇ ਉੱਤੇ ਫਿਰ ਇੰਤਜ਼ਾਮ ਹੱਦ ਤੋਂ ਜ਼ਿਆਦਾ ਕਰੇ ਹੋਏ ਨੇ, ਉਹ ਤਾਂ ਇਸ ਤਰ੍ਹਾਂ ਜਿਵੇਂ ਕੋਈ ਦੂਜੇ ਦੇਸ਼ ਨਾਲ।
ਉਹ ਤੇ ਬਖਲਾੜ ਦੇ ਵਿੱਚ ਮੋਦੀ ਆ ਗਿਆ ਵਾ, ਮੋਦੀ ਹਾਰ ਚੁੱਕਿਆ ਵਾ, ਇਹਦੀ ਨਿਸ਼ਾਨੀ ਆ ਕਿਸਾਨ ਇਥੋਂ।